ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਹਾਣੀ ਹੈ ਜ਼ਿੰਦਗੀ ਦੇ ਫਲਸਫੇ। ਨੰਬਰ ਇੱਕ, ਦਲੀਪ ਕੌਰ ਟਿਵਾਣਾ ਜੀ ਲਿਖਦੇ ਹਨ ਕਿ ਜ਼ਿੰਦਗੀ ਸਿਰਫ ਕੱਟਣ ਦੇ ਲਈ ਨਹੀਂ, ਜ਼ਿੰਦਗੀ ਜਿਊਣ ਲਈ ਵੀ ਹੁੰਦੀ ਹੈ। ਜ਼ਿੰਦਗੀ ਨੂੰ ਜਿਊਣ ਜੋਗੀ ਬਣਾਉਣਾ ਪੈਂਦਾ ਹੈ। ਜ਼ਿੰਦਗੀ ਨੂੰ ਜਿਊਣ ਜੋਗੀ ਬਣਾਉਣ ਲਈ ਆਪਣੇ ਆਪ ਦੇ ਖੋਲ ਵਿੱਚੋਂ ਬਾਹਰ ਆਉਣਾ ਪੈਂਦਾ ਹੈ ਅਤੇ ਵੇਖਣਾ ਪੈਂਦਾ ਹੈ ਕਿ ਇਸ ਧਰਤੀ ਤੇ ਫੁੱਲ ਵੀ ਖਿੜੇ ਹਨ ਅਤੇ ਦਰਿਆ ਵੀ ਵਹਿੰਦੇ ਹਨ। ਨੰਬਰ ਦੋ, ਜ਼ਿੰਦਗੀ ਵਿੱਚ ਸਫਲ ਹੋਣ ਲਈ ਹਾਰਨਾ ਜ਼ਰੂਰੀ ਹੈ ਤੇ ਹਾਰ ਕੇ ਸਫਲ ਹੋਣ ਲਈ ਫਿਰ ਤੋਂ ਕੋਸ਼ਿਸ਼ ਕਰਨਾ ਜ਼ਰੂਰੀ ਹੈ। ਠੋਕਰ ਲੱਗਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਚੱਲਣਾ ਹੀ ਛੱਡ ਦਿਓ, ਬਲਕਿ ਇਹ ਹੈ ਕਿ ਤੁਸੀਂ ਸੁਧਰ ਜਾਵੋ। ਜੋ ਕੁਝ ਤੁਸੀਂ ਅੱਜ ਕਰ ਸਕਦੇ ਹੋ, ਉਹ ਕੱਲ੍ਹ ਦੇ ਭਰੋਸੇ ਨਾ ਛੱਡੋ। ਸਲਾਹ ਹਾਰੇ ਹੋਏ ਦੀ, ਤਜਰਬਾ ਜਿੱਤੇ ਹੋਏ ਦਾ ਤੇ ਦਿਮਾਗ ਤੁਹਾਡਾ ਆਪਣਾ। ਇਨਸਾਨ ਨੂੰ ਕਦੇ ਵੀ ਹਾਰਨ ਨਹੀਂ ਦਿੰਦੇ। ਆਪਣੇ ਬੀਤੇ ਹੋਏ ਉਸ ਸਮੇਂ ਨੂੰ ਭੁੱਲ ਜਾਵੋ ਜੋ ਤੁਹਾਨੂੰ ਤਕਲੀਫ ਦਿੰਦਾ ਹੈ, ਪਰ ਉਸ ਨੂੰ ਨਾ ਭੁੱਲੋ ਜੋ ਮਾੜੇ ਸਮੇਂ ਨੇ ਤੁਹਾਨੂੰ ਸਿਖਾਇਆ ਹੈ। ਨੰਬਰ ਤਿੰਨ, ਜ਼ਿੰਦਗੀ ਦੀ ਸੱਚਾਈ। ਜ਼ਿੰਦਗੀ ਇੱਕ ਰੇਲ ਗੱਡੀ ਦੀ ਤਰ੍ਹਾਂ ਹੈ, ਕਦੇ ਤੇਜ਼ ਚੱਲਦੀ ਹੈ ਤੇ ਕਦੇ ਹੌਲੀ ਚੱਲਦੀ ਹੈ। ਜ਼ਿੰਦਗੀ ਰੂਪੀ ਗੱਡੀ ਵਿੱਚ ਲੋਕ ਆਉਂਦੇ ਜਾਂਦੇ ਰਹਿੰਦੇ ਹਨ। ਕੁਝ ਪੁਰਾਣੇ ਉਤਰ ਜਾਂਦੇ ਹਨ, ਪਰ ਸਫ਼ਰ ਚੱਲਦਾ ਰਹਿੰਦਾ ਹੈ। ਜਦੋਂ ਆਖਰੀ ਸਟੇਸ਼ਨ ਆਉਂਦਾ ਹੈ, ਸਭ ਉਤਰ ਜਾਂਦੇ ਨੇ, ਕੋਈ ਨਾਲ ਨਹੀਂ ਰਹਿੰਦਾ। ਇਸੇ ਦਾ ਨਾਮ ਹੈ ਜ਼ਿੰਦਗੀ। ਇਸ ਲਈ ਹਮੇਸ਼ਾ ਚੱਲਦੇ ਰਹੋ। ਜੇ ਚੰਗਾ ਸਮਾਂ ਨਹੀਂ ਰਿਹਾ ਤਾਂ ਬੁਰਾ ਵੀ ਨਹੀਂ ਰਹੇਗਾ। ਚੰਗਾ ਸਮਾਂ ਹਮੇਸ਼ਾ ਸਿਰਫ ਉਸੇ ਦਾ ਹੁੰਦਾ ਹੈ ਜੋ ਕਿਸੇ ਦਾ ਬੁਰਾ ਨਹੀਂ ਸੋਚਦਾ। ਦੁੱਖ ਸੁੱਖ ਜ਼ਿੰਦਗੀ ਦੇ ਪ੍ਰਾਹੁਣੇ ਹਨ, ਵਾਰੀ-ਵਾਰੀ ਆਉਣਗੇ ਤੇ ਚਲੇ ਜਾਣਗੇ। ਜੇ ਇਹ ਨਾ ਆਉਣਗੇ ਤਾਂ ਤੁਸੀਂ ਜ਼ਿੰਦਗੀ ਜਿਊਣ ਦਾ ਢੰਗ ਕਿਸ ਤਰ੍ਹਾਂ ਸਿੱਖੋਗੇ? ਨੰਬਰ ਚਾਰ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇਹ ਬਿਲਕੁਲ ਗਲਤ ਹੈ। ਸਿਰਫ ਮੌਤ ਇੱਕ ਵਾਰ ਮਿਲਦੀ ਹੈ, ਜ਼ਿੰਦਗੀ ਤਾਂ ਹਰ ਰੋਜ਼ ਮਿਲਦੀ ਹੈ। ਇਹ ਸੱਚ ਹੀ ਤਾਂ ਹੈ ਕਿ ਆਪਾਂ ਜਿਉਂਦੇ ਰੋਜ਼ ਹਾਂ। ਹਰ ਰੋਜ਼ ਜ਼ਿੰਦਗੀ ਜਿਊਣ ਵਿੱਚ ਕਿੰਨੇ ਪਲ ਸ਼ਾਮਲ ਹੁੰਦੇ ਹਨ। ਆਪਾਂ ਮਰਦੇ ਇੱਕ ਵਾਰ ਹਾਂ। ਇਸ ਲਈ ਜੋ ਜ਼ਿੰਦਗੀ ਆਪਾਂ ਨੂੰ ਮਿਲ ਰਹੀ ਹੈ, ਇਸ ਨੂੰ ਖੁੱਲ੍ਹ ਕੇ ਤੇ ਖੁਸ਼ੀ ਨਾਲ ਜੀਓ ਅਤੇ ਹਰ ਰੋਜ਼ ਮਿਲਣ ਵਾਲੀ ਇਸ ਜ਼ਿੰਦਗੀ ਦਾ ਧੰਨਵਾਦ ਕਰੋ। ਖੁਸ਼ੀਆਂ ਵੰਡਦੇ ਜਾਓ, ਦਰਦ ਸਹਿੰਦੇ ਜਾਓ, ਜ਼ਿੰਦਗੀ ਦੇ ਹਰ ਸਫ਼ਰ ਵਿੱਚ ਅੱਗੇ ਵਧਦੇ ਜਾਓ। ਤੁਸੀਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਚੱਕਰ ਵਿੱਚ ਜ਼ਿੰਦਗੀ ਨੂੰ ਸਮਾਂ ਨਹੀਂ ਦੇ ਪਾ ਰਹੇ। ਕੱਲ੍ਹ ਦੀ ਪਰੇਸ਼ਾਨੀ ਵਿੱਚ ਅੱਜ ਨੂੰ ਵੀ ਭੁੱਲਦੇ ਅੱਜ ਨੂੰ ਜੀ ਪਾ ਰਹੇ ਹਾਂ। ਨੰਬਰ ਪੰਜ, ਇਹ ਗੱਲ ਵੱਖਰੀ ਹੈ ਕਿ ਕਿਸੇ ਦੀ ਜ਼ਿੰਦਗੀ ਛੋਟੀ ਹੈ ਤੇ ਕਿਸੇ ਦੀ ਵੱਡੀ। ਮੌਤ ਕਿਸੇ ਦੇ ਦਰਵਾਜ਼ੇ ਤੇ ਖੜ੍ਹੀ ਹੈ ਤੇ ਕਿਸੇ ਦੇ ਸਿਰ ਤੇ ਖੜ੍ਹੀ ਹੈ। ਕੌਣ ਜਾਣੇ ਕੱਲ੍ਹ ਦਾ ਸੂਰਜ ਹਿੱਸੇ ਆਵੇਗਾ ਜਾਂ ਨਹੀਂ।
ਜਿਸ ਦੇ ਨਾਲ ਗੁੱਸੇ ਹੋ ਬੈਠੋ ਗੁੱਸੇ ਹੋਏ ਬੈਠੇ ਹੋ ਤੁਸੀਂ, ਉਹ ਕੱਲ੍ਹ ਕੀ ਪਤਾ ਮਿਲ ਸਕੇਗਾ ਕਿ ਨਹੀਂ। ਦਿਲ ਨਾਲ ਜੁੜੇ ਰਿਸ਼ਤਿਆਂ ਨੂੰ ਗਲਤਫਹਿਮੀਆਂ ਦਾ ਸ਼ਿਕਾਰ ਬਣਾ ਕੇ ਗੁੱਸੇ ਵਾਲੀ ਗੰਢ ਨੂੰ ਹੋਰ ਪੀਂਢੀ ਨਾ ਕਰੋ। ਇਹ ਵਕਤ ਦੀ ਰੇਤ ਪਲ ਵਿੱਚ ਹੱਥਾਂ ਵਿੱਚੋਂ ਨਿਕਲ ਜਾਵੇਗੀ, ਫਿਰ ਤੁਸੀਂ ਆਵਾਜ਼ਾਂ ਦਿੰਦੇ ਰਹੋਗੇ, ਪਰ ਇਹ ਬਹੁਤ ਦੂਰ ਨਿਕਲ ਜਾਵੇਗੀ। ਇਸ ਕਰਕੇ ਤੁਸੀਂ ਕਿਸੇ ਦੇ ਨਾਲ ਨਾਰਾਜ਼ ਹੋਣ ਦੀ ਬਜਾਏ ਉਹਨਾਂ ਦੀ ਝੋਲੀ ਵਿੱਚ ਖੁਸ਼ੀਆਂ ਭਰਨ ਦੀ ਕੋਸ਼ਿਸ਼ ਕਰੋ, ਜਿਸ ਨਾਲ ਤੁਹਾਡੀ ਆਪਣੀ ਜ਼ਿੰਦਗੀ ਵੀ ਖੁਸ਼ਗਵਾਰ ਹੋ ਜਾਵੇਗੀ। ਖੁਸ਼ ਰਹੋ ਤੇ ਖੁਸ਼ੀਆਂ ਵੰਡਦੇ ਰਹੋ। ਧੰਨਵਾਦ।